ਦੋ ਮਿੰਟ ਵੱਧ ਬਣੀ ਵੀ ਆ, ਤੂੰ ਰਿਸ਼ਵਤ ਕਰਾਉਣ ਲੱਗਿਆ ਮੇਰੀ। ਪੰਜਾਹ ਸੱਚੋ ਦੇਖਿਆ
ਐਸਐਚਓ ਨੇ ਐਸਐਚਓ
ਇਹ ਵੀ ਐਮਐਲਏ ਸਾਹਿਬ ਦੇ ਦਫ਼ਤਰ ਜਾਣਾ। ਕੱਢੋ ਫੋਨ ਜਿਹੜਾ ਕੱਢਣਾ।
ਇਹਦੀ ਐਂਟਰੀ ਕਰੋ।
ਇਮਾਨਦਾਰ ਆ, ਮਾਰਦੇ ਮੈਨੂੰ ਨਹੀਂ ਲੱਭਿਆ ਉੱਥੇ।
ਆ ਕੋਈ ਗੱਲ ਨਹੀਂ।
ਇਹ ਨੰਬਰ ਬਣਾਉਣ ਦੇ ਬਾਰੇ ਨੇ ਜਲਦੀ ਉਹ ਲੱਭ ਲਿਆ। ਸ਼ਰਾਬੀ ਬੇਸ਼ੁਕਰ ਪੈਗ ਲਾਇਆ ਹੋਇਆ ਜਿਹੜਾ ਕੱਢਾ ਹੋ
ਆ ਬਹਿ ਜਾ, ਜਾ ਜਾ, ਬਸ ਕਰ ਤੂੰ ਮਰਨਾ ਹੀ ਮੇਰੇ ਤੋਂ ਕਿਤੇ।
ਦੇਖ ਲਈ ਤੜਕੇ ਕੀ ਹੁੰਦਾ। ਪਹਿਲਾਂ ਰਿਸ਼ਵਤ ਚੋਂ ਤੂੰ ਮਸਾਂ ਛੁੱਟਿਆ, ਤੂੰ ਗੱਲਾਂ ਕਰਨ ਲੱਗਿਆ ਲੰਗ ਨੂੰ ਮਗਰ ਲਾ ਕੇ ਮੇਰੇ ਚੇਲੇ ਨੂੰ।
ਤੈਨੂੰ ਦੱਸਦਾ ਮੈਂ,
ਤੂੰ ਮੈਨੂੰ ਇੱਥੇ ਲਿਆਇਆ ਬਹਾਨਾ ਲਾ ਕੇ, ਐਮਐਲਏ ਸਾਹਿਬ ਨੇ ਬੁਲਾਇਆ। ਤੂੰ ਕਰਕੇ ਦਿਖਾਈ, ਤੈਨੂੰ ਦਿਖਾਊਂ ਤੜਕੇ।
ਉਹ ਤੂੰ ਜਾ ਤੋਂ ਤੈਨੂੰ ਪਤਾ ਨਹੀਂ
ਤੂੰ ਜਾ ਕੰਮ ਕਰ। ਐਨ ਕਲੱਬ 'ਚ ਮੈਂ ਤੈਨੂੰ ਦਿਖਾਊਂ ਕੀ ਆ ਮੈਂ ਤੜਕੇ। ਜੇ ਨਾ ਇੱਥੇ ਬੰਦੇ ਇਕੱਠੇ ਹੋਏ ਮੇਰੇ ਬਾਰੇ ਦੇਖ ਲਈ, ਤੂੰ ਦੇਖ ਲਈ।
ਜਿਹੜਾ ਕਰਨਾ ਕਰ ਲਈ।
ਇਹ ਅਸੀਂ ਸਰਾਜਦੀਨ ਥਾਣਾ ਸਿਟੀ ਵਨ ਦੇ ਵਿੱਚ ਤੈਨਾਤ ਆ। ਐਸਐਚਓ ਹੇਮੰਤ ਮਲਹੋਤਰਾ ਨੂੰ ਕੱਲ੍ਹ ਇਹ ਕੰਪਲੇਂਟ ਮਿਲੀ ਵੀ ਇਹਦੀ ਸ਼ਰਾਬ ਪੀਤੀ ਹੋਈ ਹੈ ਡਿਊਟੀ ਦੌਰਾਨ, ਜਿਸ 'ਤੇ ਇਹਦਾ ਮੁਲਾਜ਼ਾ ਕਰਾਉਣ ਵਾਸਤੇ, ਡਾਕਟਰੀ ਮੈਡੀਕਲ ਕਰਾਉਣ ਵਾਸਤੇ ਸਿਵਲ ਹਸਪਤਾਲ ਖੰਨਾ ਲੈ ਕੇ ਗਿਆ। ਉੱਥੇ ਇਹਦਾ ਐਸਐਚਓ ਸਾਹਿਬ ਨਾਲ ਬੋਲ ਬੁਲਾਰਾ ਹੋਇਆ ਅਤੇ ਉਹਦੇ ਸੰਬੰਧੀ ਵੀਡੀਓ ਵਾਇਰਲ ਹੋਈ ਹੈ, ਉਹਦੀ ਅਸੀਂ ਪੜਤਾਲ ਕਰ ਰਹੇ ਹਾਂ। ਇਹਦਾ ਮੁਲਾਜ਼ਾ ਹੋ ਗਿਆ ਅਤੇ ਜੋ ਮਹਿਕਮਾ ਨਾਲ ਸਖਤ ਤੋਂ ਸਖਤ ਕਾਰਵਾਈ ਹੋਊਗੀ, ਇਹਦੇ ਵਰਖਲਾਫ ਅਮਲ ਵਿੱਚ ਲਿਆਂਦੀ ਜਾਊਗੀ।
ਸਰ, ਇਹਦੇ ਤੇ ਕੀ ਐਕਸ਼ਨ ਲਿਆ ਜਾ ਰਿਹਾ ਜੀ?
ਮਹਿਕਮਾ ਨਾਲ ਕਾਰਵਾਈ ਹੋਊਗੀ ਜੀ, ਸਾਰੀ ਰਿਪੋਰਟ ਲੈ ਕੇ ਡਿਟੇਲ ਦੇ ਵਿੱਚ ਜੋ ਵੀ ਹੋਊਗੀ ਕੀਤੀ ਜਾਊਗੀ। ਬਹੁਤ ਮਾੜੀ ਗੱਲ ਹੈ, ਇਹਨੇ ਜੋ ਯੂਨੀਫਾਰਮ ਵਿੱਚ ਪਾ ਕੇ ਅਜਿਹੀ ਘਟਨਾ ਕੀਤੀ ਹੈ, ਬਹੁਤ ਮਾੜੀ ਗੱਲ ਹੈ।
ਦੋ ਮਿੰਟ ਵੱਧ ਬਣੀ ਵੀ ਆ, ਤੂੰ ਰਿਸ਼ਵਤ ਕਰਾਉਣ ਲੱਗਿਆ ਮੇਰੀ। ਪੂਰਾ ਖੰਨਾ ਤੜਕੇ ਤੇਰੇ ਖਿਲਾਫ ਭੇਜ ਦੂੰ।
ਕਿਹੜਾ ਕਰ ਗਿਆ
ਮੇਰੇ ਤੂੰ ਥੱਪੜ ਮਾਰਨ ਵਾਲਾ ਕੌਣ ਆ?
ਤੈਨੂੰ ਮੈਂ ਦੱਸਦਾ। ਮੈਨੂੰ
ਤੂੰ ਜਿਹੜਾ ਆ ਲਓ ਜੀ ਕਰੋ।
ਹੈਲੋ ਪੀਸੀਆਰ,
ਜਾਣਦਾ ਹੀ ਕਰਾਦੀ ਨੂੰ ਕੌਣ ਆ ਜਿਹੜਾ
ਹਾਂ ਮੈਂ ਡਾਕਟਰ ਇੰਦਰ ਗੱਲ ਕਰ ਰਿਹਾ ਸਿਵਲ ਹਸਪਤਾਲ ਨਾ।
ਤੂੰ ਪੈਂਡੇ ਹੋ ਜਾਊਗਾ।
ਪੁਲਿਸ ਵਾਲੇ ਹੀ ਪੁਲਿਸ ਵਾਲਾ ਲੜ ਪਏ ਐਸਐਚਓ ਦੇ ਚਪੇੜਾਂ ਚਪੂੜਾਂ ਮਾਰੀਆਂ।
ਤੇਰੇ ਬਾਰੇ ਪੰਜਾਹ ਸੱਚੋ ਦੇਖਿਆ
ਐਸਐਚਓ ਨੇ ਐਸਐਚਓ
ਇਹ ਵੀ ਐਮਐਲਏ ਸਾਹਿਬ ਦੇ ਦਫ਼ਤਰ ਜਾਣਾ। ਥੱਪੜ ਮਾਰਦਾ
ਕੁੱਟ ਕੇ ਮਾਰ ਦੂੰ ਤੈਨੂੰ ਮੈਂ ਦੱਸਾਂ। ਤੈਨੂੰ ਮੈਂ ਹਾਲੇ ਵੀ ਦੇਖਿਆ ਨਹੀਂ ਤੂੰ ਮੈਂ ਤਾਂ ਤੂੰ ਤੈਨੂੰ ਦੱਸਾਂ ਤੈਨੂੰ ਮੈਂ।
ਮੈਂ ਡਾਂਗ ਫੇਰ ਦੂੰ। ਕੱਢੋ ਫੋਨ ਜਿਹੜਾ ਕੱਢਣਾ, ਬੁਲਾਓ ਐਮਐਲਏ।
ਇਹਦੀ ਐਂਟਰੀ ਕਰੋ। ਬਹਿ ਜਾ, ਬਹਿ ਜਾ ਸਰਾਜ, ਬਹਿ ਜਾ ਦੋ ਮਿੰਟ।
ਇਮਾਨਦਾਰ ਆ, ਮਾਰਦੇ ਮੈਨੂੰ ਨਹੀਂ ਲੱਭਿਆ ਉੱਥੇ। ਇਹ ਨੰਬਰ ਬਣਾਉਣ ਦੇ ਬਾਰੇ ਨੇ ਜਲਦੀ ਉਹ ਲੱਭ ਲਿਆ।
ਅੱਜ ਬਹਿ ਜਾ, ਬਹਿ ਜਾ।
ਉਹ ਬਾਅਦ ਚ ਦੇਖਾਂਗੇ।
ਸ਼ਰਾਬੀ ਬੇਸ਼ੱਕ ਪੈਗ ਲਾਇਆ ਹੋਇਆ।
ਆ ਬਹਿ ਜਾ।
ਜਿਹੜਾ ਐਮਐਲਏ ਸਾਹਿਬ ਦੇ ਦਫ਼ਤਰ ਜਾਣਾ ਕਢਾਉਣ ਲੱਗਿਆ ਤੂੰ ਮੇਰਾ
ਉਹ ਚੱਲ ਉੱਥੇ ਵੀ ਚੱਲ।
ਇਹਦਾ ਖੰਨੇ ਦਾ ਖੰਨੇ ਦਾ ਵਾ ਨਾ, ਖੰਨੇ ਦਾ ਬੈਲਟ ਨੰਬਰ
ਖੂਨ। ਚਾਰ ਸੌ ਸੱਤਰ ਖੰਨਾ ਜੀ, ਜਿੱਥੇ ਇਹਨੇ ਕਹਿ ਕਢਾ ਲਵੇ।
ਅਠੱਤਰ।
ਚੱਲ ਇੱਥੇ ਬੈਠ ਤਾਂ ਜਾ।
ਇਮਾਨਦਾਰ ਆ ਪੂਰਾ ਖੰਨਾ, ਤੜਕੇ ਪੇਸ਼ ਹੂ ਤੇਰੇ ਖਿਲਾਫ।
ਬਹਿ ਜਾ ਇੱਥੇ।
ਉਹ ਤੂੰ ਜਾ, ਜਾ ਬਸ ਕਰ ਤੂੰ,
ਦੇਖ ਲਈ ਤੜਕੇ ਕੀ ਹੁੰਦਾ।
One S H O
ਮੈਂ ਮਰਨਾ ਜੇ ਮੇਰੇ ਤੋਂ ਕਿਤੇ।
ਤੂੰ ਕੀ ਕਰ ਲੇਗਾ?
Hemant Malhotra, Hemant Malhotra,
ਉਹ ਯਾਰ,
ਤੂੰ ਕੀ ਚੀਜ਼ ਆ?
S H O city one.
ਮੈਂ ਇਮਾਨਦਾਰ ਆ ਪੂਰਾ।
ਪਤਾ ਬੰਦੇ ਦੇ ਮਾਰ।
ਤੜਕੇ ਪੇਸ਼ ਹੋਊ, ਦੇਖੀ ਕਿਵੇਂ ਲੋਕ ਇਕੱਠੇ ਹੁੰਦੇ ਆ।
ਉਹ ਜਾ ਜਿੱਥੇ ਜਾਣਾ ਮਰਜੀ। ਮੇਰਾ ਚਾਰ ਸੌ ਪੈਂਤੀ।
ਉਹਨਾਂ ਦਾ ਚਾਰ ਸੌ ਪੈਂਤੀ, ਚਾਰ ਸੌ ਪੈਂਤੀ ਫਤਿਹਗੜ੍ਹ ਸਾਹਿਬ।
ਆ ਗੱਲਾਂ ਤੁਹਾਡੇ ਵਰਗੇ ਪੰਜਾਹ ਪੰਜਾਹ ਹਜ਼ਾਰ ਲੈ ਕੇ ਰਿਸ਼ਵਤ ਫੜਾਉਣ ਲੱਗੇ ਸਰਾਜਦੀ ਨੂੰ।
ਹਾਂ,
ਤੂੰ ਕਰ ਲਈ ਕਿਹੜਾ ਕੋ ਕਰਨਾ?
ਉਹ ਬੈਠ ਤਾਂ
ਉਹ ਜਾ ਤੂੰ ਜਿਹੜਾ ਮਰਜੀ
ਤੂੰ ਕੰਮ
ਕਰਤਾ ਤੁਸੀਂ ਫੋਨ?
ਮੇਰੇ ਤੋਂ ਮਾਰ
ਕਰ। ਆ ਕੱਢੋ ਜੀ ਖੂਨ ਮੇਰਾ।
ਆ ਰਿਹਾ।
ਤੇਰੇ ਤੈਨੂੰ।
ਆਉਂਦੇ ਆਉਂਦੇ ਉੱਥੇ ਬਹਿ ਜਾਓ ਸਰ।
ਹੁਣੇ ਪੱਤਰਕਾਰ ਬੁਲਾਉਣਾ
ਬਹਿ ਜਾ ਇੱਥੇ।
ਜਿਹਨੂੰ ਮਰਜੀ ਬੁਲਾ ਲਈ ਓਏ।
ਉੱਥੇ ਬਹਿ ਜਾਓ।
ਨਾ।
ਅੱਠ ਪੰਤਾਲੀ ਲਿਖਿਆ ਉਹਦਾ ਟਾਈਮ।
ਬੜਾ ਆ ਗਿਆ। ਪਹਿਲਾਂ ਰਿਸ਼ਵਤ ਚੋਂ ਤੂੰ ਮਸਾਂ ਛੁੱਟਿਆ,
ਉਹ ਕੋਈ ਗੱਲ ਨਹੀਂ, ਉਹ ਬਾਅਦ ਚ
ਤੈਨੂੰ ਦੱਸਦਾ ਮੈਂ, ਕੋਈ ਗੱਲ ਨਹੀਂ।
ਤੂੰ ਗੱਲਾਂ ਕਰਨ ਲੱਗਿਆ ਇਹਨੂੰ ਅੱਗ ਨੂੰ ਮਗਰ ਲਾ ਕੇ ਮੇਰੇ ਚੇਲੇ ਨੂੰ।
ਦੇਖਾਂਗੇ।
ਤੂੰ ਮੈਨੂੰ ਇੱਥੇ ਲਿਆਇਆ ਬਹਾਨਾ ਲਾ ਕੇ, ਐਮਐਲਏ ਸਾਹਿਬ ਨੇ ਬੁਲਾਇਆ। ਤੂੰ ਕਰਕੇ ਦਿਖਾਈ, ਤੈਨੂੰ ਦਿਖਾਊਂ ਤੜਕੇ।
ਉਹ ਤੂੰ ਜਾ ਇੱਥੋਂ, ਤੈਨੂੰ ਮੇਰਾ ਪਤਾ ਨਹੀਂ।
ਤੂੰ ਜਾ ਕੰਮ ਕਰ।
ਜਲਦੀ ਆਓ।
ਉਹ ਸਰ ਤੁਹਾਡੇ ਨਾਲ ਗੱਲ ਕਰਾਈ ਸੀ।
ਤੈਨੂੰ ਮੇਰਾ
ਤੂੰ ਮੇਰੇ ਕਿਵੇਂ ਮਾਰਤਾ ਮੇਰੇ ਤੋਂ ਬੜੇ
ਓਏ ਆ ਜਾ ਜੀ।
ਨਹੀਂ।
ਆ ਸਾਰਾ। ਤੁਸੀਂ ਜਾਓ, ਇਹੋ ਜਿਹੇ ਅਸੀਂ ਨਹੀਂ ਹੈਗੇ, ਇਹੋ ਜਿਹੇ ਪੰਜਾਬ ਫਿਰਦੇ ਆ।
ਕੋਈ ਗੱਲ ਨਹੀਂ, ਇੱਥੇ ਬਹਿ ਜਾ, ਬਹਿ ਜਾ, ਕੋਈ ਨੀ।
ਦੇਖੀ ਮੇਰਾ ਮੁਲਾਜ਼ਾ ਕਰਾਉਣ ਲਿਆਇਆ ਬੜਾ ਐਨ ਕਲੱਬ 'ਚ। ਮੈਂ ਤੈਨੂੰ ਦਿਖਾਉਂ ਕੀ ਆ ਮੈਂ ਤੜਕੇ ਤੇ ਨਾ ਇੱਥੇ ਬੰਦੇ ਇਕੱਠੇ ਹੋਏ ਮੇਰੇ
ਹਾਂ ਹਾਂ ਹਾਂ।
ਉਹ ਤੂੰ ਜਿਹੜਾ ਕਰਨਾ ਕਰਦੀ ਕਰ ਲਈ।
ਬਾਰੇ। ਦੇਖ ਲਈ ਤੂੰ, ਦੇਖ ਲਈ।